ਕਹਿ ਰਹੇ ਹਾਂ ਕਿ ਬੇਸ਼ੱਕ ਅਸੀਂ ਦਿੱਲੀ ਅੰਦੋਲਨ ਸਮੇਂ ਤਿੰਨ ਕਾਨੂੰਨ ਰੱਦ ਕਰਵਾ ਕੇ ਆ ਗਏ, ਪਰ ਮੋਦੀ ਸਰਕਾਰ ਜਿਹੜੀ, ਆਪਾਂ ਇਕੱਲਾ ਇਹ ਨਹੀਂ ਕਹਾਂਗੇ ਕਿ ਮੋਦੀ ਸਰਕਾਰ, ਕੇਂਦਰ ਦੀ ਸਰਕਾਰ, ਮੋਦੀ ਦੇ ਨਾਲ ਹੋਰ ਵੀ ਬਹੁਤ ਸਾਰੇ ਗੁੰਡਾ ਟੋਲਾ ਹੈ, ਜਿਨ੍ਹਾਂ ਸਾਰਿਆਂ ਦੀ ਇਹ ਗਿਣੀਆਂ ਮਿੱਥੀਆਂ ਸਾਜ਼ਿਸ਼ਾਂ ਨੇ, ਜਿਹੜੇ ਸ਼ਾਤਰਾਨਾ ਤਰੀਕੇ ਨਾਲ, ਇਹ ਟੇਢੇ ਢੰਗ ਨਾਲ ਉਹੀ ਕਾਨੂੰਨ ਫੇਰ ਤੋਂ ਕਿਸਾਨਾਂ ਤੇ ਲਾਗੂ ਕਰ ਰਹੇ ਨੇ। ਜਿਵੇਂ ਕਿ ਉਦੋਂ ਆਪਣੇ ਕਿਸਾਨਾਂ ਦੇ ਇਕੱਠ ਨੇ ਜਾਂ ਮਜ਼ਦੂਰਾਂ ਦੇ ਇਕੱਠ ਨੇ, ਇਵਨ ਕਿ ਕਿਸਾਨ ਮਜ਼ਦੂਰ, ਆਪਾਂ ਨਾਅਰਾ ਲਾਉਂਦੇ ਹਾਂ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਦੀ ਸਾਂਝੀ ਭਾਈਵਾਲਤਾ ਨੇ ਉਹ ਇਕੱਠ ਜਿੱਤਣ 'ਚ ਆਪਾਂ ਕਾਮਯਾਬ ਹੋ ਗਏ। ਪਰ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ ਬੜੇ ਸ਼ਾਤਰਾਨਾ ਤਰੀਕੇ ਨਾਲ ਇੱਕ ਹੋਰ ਤਰੀਕਾ ਅਪਣਾ ਰਹੀ ਹੈ। ਜਿਵੇਂ ਕਿ ਬਿਜਲੀ ਬਿੱਲ 2020 ਸੀਗਾ, ਉਹਦੇ 'ਚ ਉਹਨਾਂ ਨੇ ਬਿਜਲੀ ਬਿੱਲ 2020 ਨੂੰ 2022 ਬਣਾ ਕੇ ਇਹ ਪੇਸ਼ ਕਰਤਾ ਕਿ ਜਿਵੇਂ ਕਿ ਗੁਰਮੀਤ ਮਹਿਮਾ ਜੀ ਦੱਸ ਕੇ ਗਏ ਨੇ ਕਿ ਚਿਪ ਵਾਲੇ ਮੀਟਰ ਲੈ ਕੇ ਆ ਰਹੇ ਨੇ। ਜਿਹੜਾ ਪਿਛਲੇ ਦਿਨੀਂ ਅਖਬਾਰ 'ਚ ਨਿਊਜ਼ ਆ ਰਹੀ ਸੀ ਕਿ ਇੱਕ ਮੀਟਰ ਬਿਨਾਂ ਲੱਗੀ ਤਾਰ ਤੋਂ 30 ਯੂਨਿਟ ਇੱਕ ਰਾਤ ਦੇ ਕੱਢਦਾ ਹੈ। ਤੇ ਜੇਕਰ ਉਹ ਬਿਨਾਂ ਤਾਰ ਲੱਗੀ ਤੋਂ ਇੱਕ ਰਾਤ ਦੇ 30 ਯੂਨਿਟ ਕੱਢੇਗਾ ਤਾਂ 6 ਰੁਪਏ ਯੂਨਿਟ ਪਹਿਲਾਂ ਸੀ ਤੇ ਹਫ਼ਤਾ 10 ਦਿਨ ਪਹਿਲਾਂ 9 ਰੁਪਏ ਯੂਨਿਟ ਹੋ ਗਈ, ਤੇ 9 ਰੁਪਏ ਯੂਨਿਟ ਦੇ ਹਿਸਾਬ ਨਾਲ 30 ਯੂਨਿਟ ਇੱਕ ਰਾਤ ਦੇ ਤੇ ਹਿਸਾਬ ਲਾਓ ਵੀ ਮਹੀਨੇ ਦੀ ਕਿੱਥੇ ਗੱਲ ਜਾਏਗੀ, ਤੇ ਜਿਹੜਾ ਮਜ਼ਦੂਰ ਬੰਦਾ ਹੈ ਉਹ ਕਦੀ ਵੀ ਇਹ ਬਿੱਲ ਨਹੀਂ ਭਰ ਸਕੇਗਾ। ਤੇ ਅਗਲੀ ਗੱਲ ਇਹ ਹੈ ਕਿ ਜੇ ਤੁਸੀਂ ਸਵਾਲ ਕੀਤਾ ਹੈ ਕਿ ਜੇ ਕਹਿ ਰਹੇ ਕਿ ਸ਼ੈਲਰਾਂ 'ਚ ਅਨਾਜ ਪਿਆ, ਹਾਂ ਬਿਲਕੁਲ ਠੀਕ ਹੈ, ਕਿਤੇ ਬਦਲੇ ਦੀ ਭਾਵਨਾ ਨਾਲ ਇਹ ਸਭ ਕੁਛ ਕਰ ਰਹੇ। ਥੋੜ੍ਹਾ ਪਿੱਛੇ ਲੈ ਕੇ ਜਾਵਾਂਗੀ ਕਿ ਪਿੱਛੇ ਜਿਹੇ ਇੱਕ ਮਾਡਲ ਆਇਆ ਸੀ ਕਿ ਹਰੀ ਕ੍ਰਾਂਤੀ। ਹਰੀ ਕ੍ਰਾਂਤੀ ਦੇ ਨਾਂ ਤੇ ਇਹਨਾਂ ਨੇ ਆਪਾਂ ਨੂੰ ਰੇਹਾਂ ਸਪਰੇਆਂ ਦਿੱਤੀਆਂ। ਇਹਨਾਂ ਨੇ ਕਿਹਾ ਵੀ ਰੇਹਾਂ ਸਪਰੇਆਂ ਪਾਓ, ਫਸਲਾਂ ਚੰਗੀਆਂ ਹੋਣਗੀਆਂ, ਝਾੜ ਵੱਧ ਹੋਣਗੇ। ਤਾਂ ਆਪਣੇ ਕਿਸਾਨਾਂ ਨੇ ਕਰਜ਼ੇ ਲਏ, ਕਰਜ਼ੇ ਲੈ ਕੇ ਰੇਹਾਂ ਸਪਰੇਆਂ ਪਾਈਆਂ, ਝਾੜ ਵੱਧ ਹੋਣੇ ਸ਼ੁਰੂ ਹੋ ਗਏ। ਤਾਂ ਕਿਤੇ ਨਾ ਕਿਤੇ ਅਸੀਂ ਇਹਦੇ 'ਚ ਇਸ ਚੀਜ਼ ਨੂੰ ਗੌਰ ਨਾਲ ਵੇਖੀਏ ਕਿ 47 ਦੀ ਆਜ਼ਾਦੀ ਤੋਂ ਬਾਅਦ ਸਾਡੇ ਕਿਸਾਨਾਂ ਕੋਲ 5 ਮਣ, 4 ਮਣ, 10 ਮਣ ਇਹੀ ਕਣਕ ਹੁੰਦੀ ਹੁੰਦੀ ਸੀ, ਜਿਹਦੇ 'ਚੋਂ ਜਿਹਦਾ ਚੰਗਾ ਪਰਿਵਾਰ ਸੀ, ਉਹਦੇ ਤਾਂ ਇਕੱਲੇ ਖਾਣ ਨੂੰ ਦਾਣੇ ਹੀ ਸਮਝੋ ਆਉਂਦੇ ਸੀ। ਪਰ ਅੱਜ ਅਸੀਂ ਇੰਨੀ ਕਮਾਈ ਕਰ ਲਈ, ਰੇਹਾਂ ਸਪਰੇਆਂ ਪਾ ਪਾ ਕੇ ਕਮਾਈ ਬਹੁਤ ਕਰ ਲਈ, ਭੰਡਾਰ ਭਰ ਲਏ, ਪਰ ਅਸੀਂ ਖੱਟਿਆ ਕੀ? ਕਰਜ਼ਾ। ਹਾਂ, ਤਾਂ ਉਸ ਤੋਂ ਬਾਅਦ ਇਹਨਾਂ ਨੇ ਇਹ, ਮਤਲਬ ਇਹਨਾਂ ਦੀ ਨੀਤੀ ਪਾਲਿਸੀ ਹੈ ਕਿ ਅੱਜ ਇਹ ਕਹਿ ਦਈਏ ਕਿ ਆਪਣੇ ਸ਼ੈਲਰਾਂ 'ਚ ਜਗ੍ਹਾ ਹੈ ਨਹੀਂ ਅੰਨ ਰੱਖਣ ਲਈ। ਅਸੀਂ ਜਦੋਂ ਇਹ ਗੱਲ ਕਹਿਣਗੇ ਸ਼ੈਲਰਾਂ 'ਚ ਜਗ੍ਹਾ ਹੈ ਨਹੀਂ, ਤੇ ਜਿਹੜਾ ਵਪਾਰੀ ਹੈ ਉਹ ਅਨਾਜ ਮੰਡੀਆਂ 'ਚੋਂ ਮਾਲ ਨਹੀਂ ਚੱਕੇਗਾ। ਇਹ ਕਹਿ ਦੇਣ ਕਿ ਸ਼ੈਲਰਾਂ 'ਚ ਜਗ੍ਹਾ ਹੀ ਹੈ ਨਹੀਂ। ਜਦੋਂ ਵਪਾਰੀ ਅਨਾਜ ਮੰਡੀਆਂ 'ਚੋਂ ਅਨਾਜ ਨਹੀਂ ਚੱਕੇਗਾ ਤਾਂ ਫਿਰ ਆੜ੍ਹਤੀਏ ਕੋਲ ਅਨਾਜ ਪਿਆ ਰਹੇਗਾ, ਉਹ ਅਨਾਜ ਆੜ੍ਹਤੀਏ ਕੋਲ ਰੁਲੇਗਾ। ਤੇ ਜੇਕਰ ਆੜ੍ਹਤੀਏ ਕੋਲ ਅਨਾਜ ਰੁਲਦਾ ਰਹੇਗਾ ਤੇ ਕਿਸਾਨ ਵੀ ਰੁਲਦਾ ਰਹੇਗਾ। ਇਹ ਕਿਸੇ ਨਾ ਕਿਸੇ ਤਰੀਕੇ ਕਿਸਾਨੀ ਨੂੰ ਖਤਮ ਕਰਨ ਦੀ ਇਹਨਾਂ ਦੀ ਇਹ ਭਾਵਨਾ ਹੈ ਕਿ ਕਿਵੇਂ ਨਾ ਕਿਵੇਂ ਕਰਕੇ ਕਿਸਾਨੀ ਨੂੰ ਖਤਮ ਕੀਤਾ ਜਾ ਸਕੇ। ਜਦੋਂ ਅਨਾਜ ਚੱਕਾਂਗੇ ਨਹੀਂ ਤਾਂ ਕਿਸਾਨ ਅਗਲੀ ਵਾਰ ਇਹ ਸੋਚੇਗਾ ਕਿ ਪਿਛਲੀ ਵਾਰੀ ਤਾਂ ਸਾਡਾ ਅਨਾਜ ਚੱਕਿਆ ਨਹੀਂ ਗਿਆ ਤੇ ਇਸ ਵਾਰੀ ਅਸੀਂ ਕੋਈ ਹੋਰ ਬਦਲਵੀਂ ਖੇਤੀ ਕਰ ਲਈਏ। ਪਰ ਬਦਲਵੀਂ ਖੇਤੀ ਕਿਸਾਨ ਕਿਉਂ ਕਰੇਗਾ?
ਬਦਲਵੀਂ ਖੇਤੀ ਕਿਸਾਨ ਤਾਂ ਕਰੇ ਨਾ ਜੇ ਐਮਐਸਪੀ ਦੇਣ। ਪਿਛਲੇ ਸਮੇਂ 'ਚ ਮੂੰਗੀ ਤੇ ਮੱਕੀ ਭਰ ਭਰ ਕੇ ਬੀਜੀ ਸੀ ਕਿਸਾਨਾਂ ਨੇ, ਪਰ ਮੂੰਗੀ ਤੇ ਮੱਕੀ ਦਾ ਪੂਰਾ ਰੇਟ ਹੀ ਨਹੀਂ ਮਿਲਿਆ, ਤੇ ਫਿਰ ਕਿਸਾਨ ਕੀ ਕਰੇ? ਲਾਸਟ ਕਿਸਾਨ ਜੇ ਨਰਮਾ ਬੀਜਦਾ ਤਾਂ ਲਾਲ ਸੁੰਡੀ ਪੈ ਗਈ, ਚਿੱਟੀ ਸੁੰਡੀ ਪੈ ਗਈ। ਤਾਂ ਕੁੱਲ ਮਿਲਾ ਕੇ ਇਹ ਗਿਣੀਆਂ ਮਿੱਥੀਆਂ ਚਾਲਾਂ ਨੇ। ਇਹਨਾਂ ਚਾਲਾਂ ਤਹਿਤ ਉਹ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੇ ਨੇ, ਕਿਸਾਨੀ ਨੂੰ ਦੱਬਣਾ ਚਾਹੁੰਦੇ ਨੇ, ਪਰ ਕਿਸਾਨ ਜਾਗਰੂਕ ਹੋ ਚੁੱਕੇ ਨੇ, ਕਿਸਾਨ ਨਹੀਂ ਦੱਬਣਗੇ, ਕਿਸਾਨ ਆਪਣੀਆਂ ਹੱਕਾਂ ਦੀ ਲੜਾਈ ਲੜਨਗੇ।
ਮੈਡਮ, ਤੁਸੀਂ ਗੱਲ ਕਰ ਰਹੇ ਸੀ ਮੀਟਰਾਂ ਦੀ, ਚਿੱਪ ਵਾਲੇ।
ਜੀ।
ਪਿੰਡਾਂ ਜੋ ਲੱਗ ਚੁੱਕੇ ਨੇ, ਕਿਸੇ ਨੂੰ 15,000 ਬਿੱਲ ਆ ਚੁੱਕਿਆ ਹੈ, ਕਿਸੇ ਨੂੰ 20,000 ਆ ਚੁੱਕਿਆ ਹੈ। ਜੋ ਕ੍ਰਾਂਤੀਕਾਰੀ ਯੂਨੀਅਨ ਇਹਦੇ ਬਾਰੇ ਕੀ ਸੋਚਿਆ ਜੀ?
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਿਛਲੇ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੀ ਹੈ, ਪਿੰਡਾਂ 'ਚ ਜਾਗਰੂਕ ਵੀ ਕਰ ਰਹੀ ਹੈ ਕਿ ਚਿੱਪ ਵਾਲੇ ਮੀਟਰ ਨਾ ਲਾਏ ਜਾਣ। ਲਗਭਗ ਅਸੀਂ ਕਈ ਵਾਰ ਬਿਜਲੀ ਦਫ਼ਤਰਾਂ 'ਚ ਵੀ ਮਿਲ ਚੁੱਕੇ ਹਾਂ ਕਿ ਚਿੱਪ ਵਾਲੇ ਮੀਟਰ ਨਾ ਲਾਏ ਜਾਣ। ਮੈਨੂੰ ਯਾਦ ਹੈ ਕਿ ਪਿਛਲੇ ਸਮੇਂ ਭਗਵੰਤ ਮਾਨ ਸਾਹਿਬ ਹੋਰਾਂ ਨਾਲ ਮੀਟਿੰਗ ਹੋਈ ਸੀ ਤਾਂ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਚਿੱਪ ਵਾਲੇ ਮੀਟਰ ਲਿਆਂਦੇ ਗਏ ਆ, ਉਹ ਸਿਰਫ ਸਰਕਾਰੀ ਅਦਾਰਿਆਂ 'ਚ ਲੱਗਣਗੇ, ਪ੍ਰਾਈਵੇਟ ਘਰਾਂ 'ਚ ਨਹੀਂ ਲੱਗਣਗੇ, ਲੋਕਾਂ ਦੇ ਘਰਾਂ 'ਚ ਮੀਟਰ ਨਹੀਂ ਲਾਏ ਜਾਣਗੇ। ਪਰ ਫਿਰ ਵੀ ਇਹ ਕਿਤੇ ਨਾ ਕਿਤੇ ਜਨਤਾ ਨੂੰ ਪਰਖ ਰਹੇ ਆ, ਅਜ਼ਮਾ ਰਹੇ ਆ ਕਿ ਮੀਟਰ ਲਾ ਕੇ ਟੈਸਟ ਕਰ ਰਹੇ ਆ ਵੀ ਜਨਤਾ ਬੋਲਦੀ ਕਿ ਨਹੀਂ ਬੋਲਦੀ। ਪਰ ਮੇਰੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਿਛਲੇ ਲੰਬੇ ਸਮੇਂ ਤੋਂ ਮੀਟਰਾਂ ਦੀ ਲੜਾਈ ਲੜ ਰਹੀ ਹੈ।
ਇਹ ਕਿ ਜਿਹੜਾ ਇਸ ਤੋਂ ਥੱਲੇ ਫਸਲ ਖਰੀਦੇਗਾ, ਇਸ ਤੋਂ ਕੋਈ ਵੀ ਕਿਸਾਨ ਦੀ ਫਸਲ ਥੱਲੇ ਨਹੀਂ ਖਰੀਦੀ ਜਾਵੇਗੀ ਜਿੰਨੀ ਐਮਐਸਪੀ ਦਿੱਤੀ ਜਾਂਦੀ ਹੈ। ਔਰ ਸਾਡੀ ਨਾਲ ਦੀ ਨਾਲ ਮੰਗ ਹੈ ਕਿ ਉਹ ਜਿਹੜਾ ਪਹਿਲਾਂ ਐਮਐਸਪੀ ਤੇ ਭਾਅ ਦਿੱਤਾ ਜਾਂਦਾ, ਉਹ AF2 ਫਾਰਮੂਲੇ ਅਨੁਸਾਰ ਹੈ, ਨਾ ਕਿ C2 ਫਾਰਮੂਲੇ ਅਨੁਸਾਰ ਹੈ। ਇਹਦੇ 'ਚ ਫਰਕ ਕੀ ਹੈ ਕਿ ਉਹਦੇ 'ਚ ਸਾਡੀ ਲਾਗਤ ਖਰਚਾ ਪੂਰਾ ਨਹੀਂ ਜੋੜਿਆ ਜਾਂਦਾ, ਉਹਦੇ 'ਚ ਸਾਡਾ ਜਿਹੜਾ ਸੰਦ ਸੰਧੇੜਾ ਉਹਦਾ ਜਿਹੜਾ ਖਰਚਾ ਨਹੀਂ ਜੋੜਿਆ ਜਾਂਦਾ, ਉਹਦੇ 'ਚ ਸਾਡੇ ਪਰਿਵਾਰ ਦੀ ਸਾਰੇ ਦੀ ਲੇਬਰ ਨਹੀਂ ਜੋੜੀ ਜਾਂਦੀ, ਸਿਰਫ ਇੱਕ ਜਣੇ ਦੀ ਲੇਬਰ ਜੋੜੀ ਜਾਂਦੀ ਹੈ। ਜਿਹੜਾ C2 formula, ਜਿਹਦੇ ਅਨੁਸਾਰ ਅਸੀਂ ਮੰਗ ਕਰਦੇ ਹਾਂ ਕਿ ਇਸ ਫਾਰਮੂਲੇ ਅਨੁਸਾਰ ਸਾਨੂੰ ਭਾਅ ਦਿੱਤਾ ਜਾਵੇ, ਉਹਦੇ 'ਚ ਸਾਰੀ ਸਾਡੀ ਜਿਹੜੀ ਪਰਿਵਾਰ ਦੀ ਲੇਬਰ ਜੋੜੀ ਜਾਂਦੀ ਹੈ, ਸਾਰੇ ਜਿੰਨੇ ਸਾਡੇ ਕੋਲ ਸੰਦ ਨੇ ਉਹਦਾ ਖਰਚਾ ਜਿੰਨਾ ਉਹ ਵਿੱਚ ਜੋੜਿਆ ਜਾਂਦਾ ਹੈ ਔਰ ਉਹਦੇ ਤੇ 50%, 50% ਅਸੀਂ ਹੋਰ ਮੰਗ ਕਰਦੇ ਹਾਂ ਕਿ ਉਹ ਸਾਡਾ ਸਾਰਾ ਜੋੜ ਕੇ ਤੇ 50% ਹੋਰ ਸਾਨੂੰ ਮੁਨਾਫਾ ਦਿੱਤਾ ਜਾਵੇ। ਇਹ ਵੱਡੀ ਮੰਗ ਹੈ ਸਾਡੀ ਕਿਸਾਨਾਂ ਦੀ। ਔਰ ਨਾਲ ਦੀ ਨਾਲ ਇਹ ਆ ਕਿ ਕਰਜ਼ਾ ਜਿਹੜਾ, ਕਰਜ਼ਾ ਕਿਸਾਨਾਂ ਦੀ ਗਲਤੀ ਕਾਰਨ ਨਹੀਂ ਚੜ੍ਹਿਆ। ਸਰਕਾਰ ਨੇ ਨੀਤੀ ਲਿਆਂਦੀ, ਹਰਾ ਇਨਕਲਾਬ ਲਿਆਂਦਾ, ਉਹਦੇ ਅਨੁਸਾਰ ਬੀਜ ਦਿੱਤੇ, ਖਾਦਾਂ ਦਿੱਤੇ, ਰੇਹਾਂ ਸਪਰੇਆਂ, ਕਿਸਾਨਾਂ ਨੇ ਤਾਂ ਪੈਦਾਵਾਰ ਕਰਤੀ ਵੱਡੀ ਪੱਧਰ ਤੇ। ਅੱਜ ਸਮੱਸਿਆ ਇਹ ਆ ਰਹੀ ਵੀ ਸਾਡੇ ਕੋਲ ਸਟੋਰੇਜ ਨਹੀਂ ਹੈਗੇ, ਪਰ ਕਿਸਾਨੀ ਤੇ ਕਰਜ਼ਾ ਚੜ੍ਹਿਆ ਹੋਇਆ ਤਾਂ ਉਹ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਜਿਹੜਾ ਮਾਲਵਾ ਪੱਟੀ, ਉਹਦੇ 'ਚ ਵੱਡੀ ਪੱਧਰ ਤੇ ਕਿਸਾਨ ਖੁਦਕੁਸ਼ੀਆਂ ਕੀਤੀਆਂ, ਕਿਉਂਕਿ ਪਿਛਲੇ 15-20 ਸਾਲ ਤੋਂ ਨਰਮੇ ਦੀ ਫਸਲ ਕਦੀ ਵੀ ਪੂਰੀ ਨਹੀਂ ਹੋਈ। ਕਣਕ ਜਿਹੜੀ ਉਹ ਘਰਾਂ 'ਚ ਖਾਣ ਜੋਗੀ ਹੁੰਦੀ ਜਾਂ ਖਰਚਾ ਪੂਰਾ ਨਹੀਂ ਕਰਦੀ, ਤਾਂ ਕਰਜ਼ੇ ਚੜ੍ਹ ਗਏ। ਬੈਂਕ ਵਾਲੇ ਜਿਹੜੇ ਉਹ ਘਰਾਂ 'ਚ ਗੇੜੇ ਮਾਰਦੇ ਨੇ, ਕਿਸਾਨਾਂ ਨੂੰ ਸ਼ਰਮਿੰਦਾ ਕਰਦੇ ਨੇ, ਤਾਂ ਕਿਸਾਨ ਆਤਮ ਹੱਤਿਆ ਕਰ ਰਹੇ ਨੇ। ਪਿਛਲੇ ਸਮੇਂ 'ਚ ਜਿਹੜਾ 16-17 ਹਜ਼ਾਰ ਲੋਕ ਪੰਜਾਬ ਦੇ ਵਿੱਚ ਆਤਮ ਹੱਤਿਆ ਕਰ ਗਏ ਨੇ। ਤਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਅਡਾਨੀ ਦਾ ਤੁਸੀਂ ਮੋਦੀ ਸਾਹਿਬ ਨੇ 12 ਲੱਖ ਕਰੋੜ ਰੁਪਈਆ ਮਾਫ ਕਰਤਾ, ਜਦੋਂ ਕਿ ਕਿਸਾਨਾਂ ਦੇ, ਪੂਰੇ ਭਾਰਤ ਦੇ ਕਿਸਾਨਾਂ ਦਾ 12 ਲੱਖ ਕਰੋੜ ਹੈ ਕਰਜ਼ਾ। ਇਹ ਕਿਸਾਨਾਂ ਦਾ ਕਿਉਂ ਨਹੀਂ ਮਾਫ ਕੀਤਾ, ਜਦੋਂ ਕਿ ਵੱਡੀ ਪੱਧਰ ਤੇ ਸਰਕਾਰ ਚੁਣਨ ਵਾਰੀ ਵੋਟਾਂ ਜਿਹੜੀਆਂ ਉਹ ਵੱਡੀ ਪੱਧਰ ਤੇ 70% ਕਿਸਾਨੀ ਹੈ।
ਦੇਸ਼ ਦੀ, ਤੇ ਦੇਸ਼ ਦੀ ਆਰਥਿਕ ਜਿਹੜੀ ਚਲਾਉਂਦੀ ਉਹ ਵੀ ਕਿਸਾਨੀ ਤੋਂ ਚੱਲਦਾ, ਤਾਂ ਫਿਰ ਪਹਿਲਾਂ ਮੁੱਖ ਦੇ ਆਧਾਰ ਤੇ ਕਿਸਾਨਾਂ ਨੂੰ ਹੋਣਾ ਚਾਹੀਦਾ ਨਾ। ਪਰ ਕਿਸਾਨਾਂ ਨੂੰ ਨਾ ਦੇ ਕੇ ਉਹ ਦੋ ਇੱਕ ਜਿਹੜੇ ਘਰਾਣੇ ਨੂੰ ਇੰਨਾ ਲੱਖ ਲੱਖ ਕਰੋੜ ਮਾਫ ਕਰਤਾ, ਇਹ ਸਰਕਾਰ ਦੀ ਨਲਾਇਕੀ। ਉਹ ਸਾਡੀ ਮੰਗ ਹੈ ਕਿ ਛੋਟੇ ਕਿਸਾਨਾਂ ਦਾ
ਇਹ ਸਾਰੇ ਜਿਹੜੇ ਮਾਮਲੇ ਆਗੇ, ਉਹ ਅਸੀਂ ਧਿਆਨ 'ਚ ਲਿਆਉਂਦੇ ਰਹਿੰਦੇ ਆ, ਪਰ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਇਹਦੇ ਤੇ ਕੋਈ ਕੰਨਾਂ ਤੇ ਜੂੰ ਨਹੀਂ ਸਰਕੀ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਮੰਗਾਂ ਦੇ ਉੱਤੇ ਹੋਰ ਵੀ ਆਪਣਾ ਜਿਹੜਾ ਅੱਗੇ ਐਜੀਟੇਸ਼ਨ ਕਰਦੇ ਰਹਾਂਗੇ, ਸੰਘਰਸ਼ ਕਰਦੇ ਰਹਾਂਗੇ। ਸੋ ਅੱਜ ਅਸੀਂ ਫੇਰ ਵਧਾਈ ਦਿੰਦਾ ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੂੰ, ਉਹਨਾਂ ਨੇ ਸਾਡੇ ਮਾਮਲੇ ਵੀ, ਮਜ਼ਦੂਰਾਂ ਦੇ ਮਾਮਲੇ ਵੀ ਨਾਲ ਲੈ ਕੇ ਚੱਲੇ ਆ। ਮੈਨੂੰ ਲੱਗਦਾ ਇੱਕ ਵਧੀਆ ਵਧੀਆ ਇੱਕ ਪਿਰਤ ਆ ਗਈ ਜਿਹੜੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਰੰਗ ਦਿਖਾਊ। ਬਹੁਤ ਬਹੁਤ
ਸਰ, ਇੱਕ ਨਰੇਗਾ ਮਜ਼ਦੂਰ ਜਿਹੜਾ ਹੈ, ਇੱਕ ਪ੍ਰੈਕਟੀਕਲ ਲੋਕਾਂ ਦੀ ਕਠਪੁਤਲੀ ਬਣ ਕੇ ਰਹਿ ਗਿਆ। ਮਜ਼ਦੂਰ ਕੰਮ ਮੰਗਦੇ ਆ, 15 ਦਿਨ ਅੰਦਰ ਐਪਲੀਕੇਸ਼ਨ ਦੇਣ ਤੋਂ ਬਾਅਦ ਕੰਮ ਦੇਣਾ ਹੁੰਦਾ ਹੈ। ਲੇਕਿਨ ਜਿਹੜੇ ਮਜ਼ਦੂਰ ਆ ਧੱਕੇ ਖਾ ਰਹੇ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਪਿੰਡਾਂ 'ਚ ਜੀ। ਨਾ ਛਾਂ ਦਾ ਪ੍ਰਬੰਧ ਹੈ, ਨਾ ਡਾਕਟਰੀ ਦਾ ਪ੍ਰਬੰਧ ਹੈ, ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ।
ਦੇਖੋ ਜੀ, ਨਰੇਗਾ ਮਜ਼ਦੂਰਾਂ ਦੇ ਐਕਟ ਦੇ ਵਿੱਚ ਇਹ ਹੈਗਾ ਗਾ ਵੀ ਜਿੱਥੇ ਉਹ ਕੰਮ ਕਰਦੇ ਆ, ਉਹਨਾਂ ਦੇ ਲਈ ਸ਼ੈੱਡ ਵਗੈਰਾ, ਚਾਨਣੀ ਵਗੈਰਾ ਦਾ ਪ੍ਰਬੰਧ ਹੋਣਾ ਚਾਹੀਦਾ। ਦੂਜੇ ਨੰਬਰ ਤੇ ਜਿਹੜੀਆਂ ਮਤਲਬ ਪੇਰੈਂਟਲ ਮਤਲਬ ਲੇਡੀਜ਼ ਨੇ, ਜਿਨ੍ਹਾਂ ਛੋਟੇ ਛੋਟੇ ਬੱਚੇ ਆ, ਉਹਨਾਂ ਲਈ ਇੱਕ ਵੱਖਰਾ ਪ੍ਰਬੰਧ ਹੋਣਾ ਚਾਹੀਦਾ। ਇੱਥੋਂ ਤੱਕ ਵੀ ਉਹਨਾਂ ਨੂੰ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਗਾ। ਪਰ ਜ਼ਮੀਨੀ ਪੱਧਰ ਤੇ ਕੁਝ ਨਹੀਂ ਹੋ ਰਿਹਾ। ਜ਼ਮੀਨੀ ਪੱਧਰ ਤੇ ਇੱਥੋਂ ਤੱਕ ਹਾਲਤ ਆ, ਮੈਂ ਪਿਛਲੇ ਦਿਨੀਂ ਮਤਲਬ ਬਰਨਾਲੇ ਦੀ ਗੱਲ ਕਰਦਾ ਕਿ ਅਸੀਂ ਲਗਾਤਾਰ 4-5 ਦਿਨ ਬੀਡੀਓ ਦਫ਼ਤਰ ਨੂੰ ਘੇਰਨ ਤੱਕ ਵੀ ਮਤਲਬ ਜਿਹੜਾ ਹੈਗਾ ਉਹ ਕੰਮ ਨਹੀਂ ਦਿੱਤਾ ਜਾ ਰਿਹਾ। ਘੇਰ ਕੇ ਮੰਨ ਵੀ ਜਾਂਦੇ ਨੇ, ਕਹਿੰਦੇ ਜੀ ਕੰਮ ਸਰਕਾਰ ਚਲਾ ਨਹੀਂ ਰਹੀ। ਮਜ਼ਦੂਰਾਂ ਨੂੰ ਕੰਮ ਮੰਗਣ ਦੇ ਲਈ ਇੱਕ ਐਪਲੀਕੇਸ਼ਨਾਂ ਦੇਣੀਆਂ ਪੈਂਦੀਆਂ ਨੇ, ਐਪਲੀਕੇਸ਼ਨਾਂ ਤੱਕ ਕੱਢ ਕੇ ਨਹੀਂ ਦੇ ਰਹੇ, ਤਾਂ ਜੋ ਮਜ਼ਦੂਰ ਜਿਹੜੇ ਹੈਗੇ ਆ ਉਹ ਮਤਲਬ ਉੱਥੇ ਐਪਲੀਕੇਸ਼ਨ ਇੱਕ ਕਾਨੂੰਨੀ ਤੌਰ ਤੇ ਦੇ ਸਕਣ। ਉਹ ਦਿੱਤੀਆਂ ਨਹੀਂ ਜਾਂਦੀਆਂ ਤੇ ਉਹ ਨਾ ਰਸੀਡ ਕਰਦੇ ਹੈਗੇ। ਉਹ ਮੁੜ ਕੇ ਕਹਿੰਦੇ ਮਜ਼ਦੂਰ ਤਾਂ ਕੰਮ ਹੀ ਨਹੀਂ ਮੰਗਦੇ ਜੀ, ਮਜ਼ਦੂਰ ਤਾਂ ਕੰਮ ਹੀ ਨਹੀਂ ਮੰਗਦੇ। ਅਸਲ ਦੇ ਵਿੱਚ ਇਹਨੂੰ ਠੀਕ ਢੰਗ ਨਾਲ ਲਾਗੂ ਕਰਨ ਦੀ ਜ਼ਰੂਰਤ ਆ ਗਈ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਐਜੀਟੇਸ਼ਨ ਵਿੱਢੀ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹ ਤੇ ਕੰਮ ਕਰਨ ਦੀ ਲੋੜ ਆ, ਅਸੀਂ ਜ਼ਰੂਰ ਕਰਾਂਗੇ।
ਲੜੀਆਂ ਬਣ ਜਾਂਦੀਆਂ ਲੋਕਾਂ ਦੀਆਂ, ਉੱਥੇ ਜਿਹੜੀਆਂ ਵੈਲਿਊ ਐਡਡ ਸਰਵਿਸਿਜ਼ ਵੀ ਹੁੰਦੀਆਂ ਨੇ ਤੇ ਉੱਥੇ ਕਰਪਸ਼ਨ ਵੀ ਹੁੰਦੀ ਹੈ। ਸੋ ਉੱਥੇ ਉਹ ਜਿਹੜੀਆਂ ਚੀਜ਼ਾਂ ਨੂੰ ਰੋਕ ਕੇ, ਜਿਹਨੂੰ ਕਹਿੰਦੇ ਡਿਸਟ੍ਰੈਸ ਸੈਲਿੰਗ ਜਾਂ ਡਿਸਟ੍ਰੈਸ ਪਰਚੇਜ਼ਿੰਗ, ਡੀਏਪੀ ਦੇ ਮਾਮਲੇ 'ਚ ਮੈਂ ਕਹੂੰਗਾ ਕਿ ਸਾਡੇ ਕਿਸਾਨਾਂ ਨੂੰ ਡਿਸਟ੍ਰੈਸ ਪਰਚੇਜ਼ਿੰਗ ਕਰਨੀ ਪੈਂਦੀ ਹੈ, ਕਿਉਂਕਿ ਆਲੂਆਂ ਦੀ ਬਿਜਾਈ ਲਈ, ਕਣਕ ਦੀ ਬਿਜਾਈ ਲਈ, ਬਹੁਤ ਸਾਰੀਆਂ ਚੀਜ਼ਾਂ ਲਈ ਇਹ ਜਿਵੇਂ ਸਾਨੂੰ ਹਵਾ ਤੇ ਪਾਣੀ ਦੀ ਲੋੜ ਹੈ ਜਿਉਂਦੇ ਰਹਿਣ ਲਈ, ਉਹਨਾਂ ਫਸਲਾਂ ਲਈ ਡੀਏਪੀ ਇੱਕ ਇੰਪੋਰਟੈਂਟ। ਕਲਿਆਣ ਸਾਹਿਬ।